ਪਿਛਲੀ ਵਾਰ ਪਾਣੀ ਆਇਆ, ਮੈਂ ਕਿਹਾ ਮੇਰੇ ਹੋਰ ਕੋਈ ਮਰ ਪਤਾ ਨਹੀਂ ਪਾਣੀ ਆ बीस पच्चीस साल से यहाँ बैठे हैं। ਉਹ ਹੋਰ ਮੈਂ ਕਿਹਾ ਫਿਰ ਉੱਥੇ ਫਰਕ ਪਤਾ ਨਹੀਂ ਪਾਣੀ ਆ ਗਿਆ।
ਕੱਲ੍ਹ ਪਰਸੋਂ ਮੇਰੇ ਰਾਤੀ ਵੀ ਫੋਟੋ ਵੀਡੀਓ ਵੀ ਆਇਆ, ਚੋਰੀ ਚੋਰੀ
ਪਿਛਲੀ ਵਾਰੀ ਵੀ ਕਿਹਾ ਤਾਂ ਨਾ ਪਾਣੀ।
ਪਿੱਛੇ ਬੜਾ ਕਬਰਾਂ ਤੇ ਬੜਾ ਕੰਮ ਕਾਲਾ ਵਾ ਕਦੇ ਹੀ ਨਹੀਂ ਭੈਣ।
ਛੱਡਦੇ ਨਹੀਂ।
ਇਹਨੂੰ ਕਾਈ ਤੋਂ ਕਰੀ ਚੋਰੀ ਲੰਗਰ ਲਾਉਂਦੇ ਇਹਨੂੰ ਚੱਕ ਬਾਹਰ ਸਿੱਟਦੇ ਰਹੇ, ਖਾਂਦੇ ਨਹੀਂ ਤੇ ਭੈਣ ਦੀ।
ਖਾਂਦੇ ਨਹੀਂ।
ਬੜੀ ਚੌਲ ਨਹੀਂ ਖਾਂਦੇ ਆ।
ਨਾ ਨਾ, ਰੋਟੀ ਦੇ ਨਾਲ ਜੋ ਲੈਂਦੇ ਨਹੀਂ, ਉਹ ਗੇੜ ਤੇ।
ਪੂਰੇ ਨੂੰ ਜਾਵਾਂਗੇ
ਡਿੱਗੀ ਚੱਕेंगे ਕਾਰ ਦੀ। ਇਹਨਾਂ ਨੂੰ ਕਿਆ ਭੈਣ ਚੋ ਕਮਾਣਾ ਨਹੀਂ ਖਾਣਾ, ਫਰੀ ਮੈਂ ਚੱਲ ਰਿਹਾ। ਦੋ ਦੋ ਹਜ਼ਾਰ ਰੁਪਏ ਨਹੀਂ ਛੱਡਦੀਆਂ ਨੇ ਰੋਜ਼, ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਮਿੱਤਲ।
ਦੂਆ ਪ੍ਰੋਗਰਾਮ ਵੀ ਚੱਲਦਾ ਇਹਨਾਂ ਦਾ।
ਹਾਂ ਹਾਂ, ਉਹੀ ਕਹਿ ਰਿਹਾ।
ਸਾਰੇ।
ਫੈਕਟਰੀਆਂ ਦੇ ਕੋਲ ਇੱਧਰ ਹੈ ਨਾ।
ਭੈਣ ਚੋਦ।
ਬਰਵਾਲੇ ਤੱਕ ਗੰਦ ਪਾਇਆ ਵਾ ਇਹਨਾਂ ਨੇ। ਬਦਨਾਮੀ ਪਤਾ ਮੁਬਾਰਕਪੁਰ ਕੀ ਹੈ ਜੀ?
ਹੂੰ, ਬਿਲਕੁਲ।
ਉਹ ਮੁਬਾਰਕਪੁਰ ਤੇ ਆਵਾਂ ਜਨਾ ਹੁਣ ਮੈਂ ਕੰਮ ਕਰਨ ਗਏ ਇੱਧਰ ਪੁਰਾਣੀ ਕਹਿੰਦੀ ਕਰੇਗਾ ਯਾਰ ਕਾ ਸਰਦਾਰ ਜੀ ਗੁੱਸਾ ਤਾਂ ਨਹੀਂ ਕਰੇਗਾ ਉੱਧਰ ਕਾ ਹਰਿਆਣੇ ਦਾ। ਮੈਂ ਹਾਂ ਦੱਸ ਕਹੇਗਾ ਨਾ ਧਾਰੇ ਕੰਨੀ ਤੇ ਇੱਧਰ ਤੇ ਕਾ ਭੈਣ ਚੋਦ ਦੀ ਜਨਾਨੀਆਂ ਮੁਬਾਰਕਪੁਰ ਦੇ। ਮੈਂ ਮੁਬਾਰਕ ਕਿਆ ਔਰ ਐਸਾ ਨਦੀਆਂ ਮੈਂ ਮੈਂ ਕਹਾ ਤਾਂ ਤਿੰਨ ਚਾਰ ਵਾਰ ਕੁੱਟ ਕੇ ਭਜਾ ਲੀਆਂ ਉਹਦੇ ਕਾ ਫੇਰ ਨਹੀਂ ਹਟਦੇ। ਬਦਨਾਮੀ ਤਾਂ ਸਾਰੀ ਮੁਬਾਰਕਪੁਰ ਕੀ ਹੋਈ।
ਬਿਲਕੁਲ।